Sarbjit sangrurvi ਦੀ ਕਵਿਤਾ। ਕਦੇ ਬਦਲੇ ਫੋਨ ਨੰਬਰ, ਕਦੇ ਨਾ ਮੈਸੇਜ ਕਰਦੀ, ਦੱਸ ਕਰਦਾ ਤੰਗ ਕਿਹੜਾ ਜਾਂ ਕਿਸ ਕੋਲੋਂ ਡਰਦੀ। ਆਵਾਂ ਖੁਦ ਮਿਲਣ ਤੈਨੂੰ ਜਾਂ ਪੀਏ ਘੱਲਾਂ, ਮੈਨੂੰ ਸਮਝ ਨਾ ਆਉਂਦੀਆਂ ਨੇ ਤੇਰੀਆਂ ਗੋਲ ਮੋਲ ਜਿਹੀਆਂ ਗੱਲਾਂ। ਮੈਨੂੰ ਸਮਝ ਨਾ ਆਉਂਦੀਆਂ ਨੇ ਤੇਰੀਆਂ ਗੋਲ ਮੋਲ ਜਿਹੀਆਂ ਗੱਲਾਂ। ਮੈਨੂੰ ਸਮਝ ਨਾ ਆਉਂਦੀਆਂ ਨੇ, ਮੈਨੂੰ ਸਮਝ ਨਾ ਆਉਂਦੀਆਂ ਨੇ ਤੇਰੀਆਂ ਗੋਲ ਮੋਲ ਜਿਹੀਆਂ ਗੱਲਾਂ। ਦੱਸ ਦੇ ਤੂੰ ਫਿਰ ਮੈਨੂੰ ਕਿਵੇਂ ਨਾਲ ਮੈਂ ਤੇਰੇ ਚੱਲਾਂ। ਦੱਸ ਦੇ ਤੂੰ ਫਿਰ ਮੈਨੂੰ ਕਿਵੇਂ ਨਾਲ ਮੈਂ ਤੇਰੇ ਚੱਲਾਂ। ਕਦੇ ਬਦਲੇ ਫੋਨ ਨੰਬਰ, ਕਦੇ ਨਾ ਮੈਸੇਜ ਕਰਦੀ। ਕਦੇ ਬਦਲੇ ਫੋਨ ਨੰਬਰ, ਕਦੇ ਨਾ ਮੈਸੇਜ ਕਰਦੀ। ਦੱਸ ਕਰਦਾ ਤੰਗ ਕਿਹੜਾ, ਦੱਸ ਕਰਦਾ ਤੰਗ ਕਿਹੜਾ, ਦੱਸ ਕਿਸ ਕੋਲੋਂ ਡਰਦੀ। ਦੱਸ ਕਰਦਾ ਤੰਗ ਕਿਹੜਾ ਜਾਂ ਕਿਸ ਕੋਲੋਂ ਡਰਦੀ, ਕਿਸ ਕੋਲੋਂ।